ਹਲਕਾ ਉੱਤਰੀ ਦੀ ਵਾਰਡ ਨੰਬਰ 12 ਇੰਦਰਾ ਕਲੋਨੀ ਵਿਖੇ ਸਾਬਕਾ ਕੌਂਸਲਰ ਡਾਕਟਰ ਸੁਭਾਸ਼ ਪੱਪੂ ਦੀ ਅਗਵਾਈ ਹੇਠ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਿਫਤੀ ਹਸਪਤਾਲ ਦੇ ਮਾਹਿਰ ਡਾਕਟਰ ਅਜੇਪਾਲ ਸਿੰਘ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਮੁਫਤ ਦਵਾਈਆਂ ਵੰਡੀਆਂ ਗਈਆਂ। ਇਸ ਮੌਕੇ ਜ਼ਿਲ੍ਹਾ ਕਾਂਗਰਸ ਦੇ ਸਪੋਕਸ ਪਰਸਨ ਰਿੰਕੂ ਸ਼ਰਮਾ ਨੇ ਵਿਸ਼ੇਸ਼ ਤੌਰ ਤੇ ਕੈਂਪ ਵਿੱਚ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਆਖਿਆ ਕਿ ਡਾਕਟਰ ਸੁਭਾਸ਼ ਪੱਪੂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਹੈ। ਉਹਨਾਂ ਨੇ ਆਖਿਆ ਕਿ ਡਾਕਟਰ ਸੁਭਾਸ਼ ਪੱਪੂ ਆਏ ਦਿਨ ਹੀ ਲੋਕਾਂ ਦੀ ਮਦਦ ਕਰਦੇ ਹਨ, ਜਿਨ੍ਹਾਂ ਲੋਕਾਂ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਫ੍ਰੀ ਦਵਾਈਆਂ ਵੀ ਦਿੰਦੇ ਹਨ। ਉਹਨਾਂ ਨੇ ਆਖਿਆ ਕਿ ਇਸ ਮੈਡੀਕਲ ਕੈਂਪ ਨਾਲ ਜਿੱਥੇ ਲੋਕਾਂ ਤੋਂ ਦੂਰ ਹੁੰਦਾ ਜਾ ਰਿਹਾ ਹੈ ਇਲਾਜ, ਉਹ ਇਲਾਜ ਉਹਨਾਂ ਨੂੰ ਫ੍ਰੀ ਵਿੱਚ ਮਿਲੇਗਾ। ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਕੈਂਪਾਂ ਦਾ ਆਯੋਜਨ ਹੋਰ ਵੀ ਕੀਤਾ ਜਾਵੇਗਾ।
ਹਲਕਾ ਉੱਤਰੀ ਵਾਰਡ 10, 11, 12 ਚ ਅਸੀਂ ਇਹ ਫ੍ਰੀ ਮੈਡੀਕਲ ਕੈਂਪ ਲਗਾਇਆ ਹੋਇਆ। ਸਿਫਤੀ ਹਸਪੀਟਲ ਵੱਲੋਂ ਇਹ ਕੈਂਪ ਲੱਗ ਰਿਹਾ ਤੇ ਇਹਦੇ ਵਿੱਚ ਅਸੀਂ ਹਾਰਟ ਦੇ, ਸ਼ੂਗਰ ਦੇ, ਬੀਪੀ ਦੇ ਪੇਸ਼ੈਂਟ ਦੇਖ ਰਹੇ ਹਾਂ। ਡਾਕਟਰ ਸਾਹਿਬ ਬੈਠੇ ਨੇ ਮੇਰੇ ਨਾਲ, ਡਾਕਟਰ ਅਜੇਪਾਲ ਸਿੰਘ। ਇਹ ਕਾਫੀ ਅੱਛੇ ਡਾਕਟਰ ਨੇ ਤੇ ਇਹਨਾਂ ਦਾ ਸਿਫਤੀ ਹਸਪੀਟਲ ਹੈਗਾ ਵੇਰਕੇ ਚੌਂਕ ਦੇ ਵਿੱਚ। ਇਹਨਾਂ ਵੱਲੋਂ ਕੈਂਪ ਲੱਗ ਰਿਹਾ ਵਾ ਉਹਦੇ ਵਿੱਚ, ਜਿਹਦੇ ਵਿੱਚ ਅਸੀਂ ਸਾਰੇ ਟੈਸਟ ਫ੍ਰੀ ਕਰ ਰਹੇ ਹਾਂ, ECG free ਕਰ ਰਹੇ ਹਾਂ, ਮੈਡੀਸਨ ਵੀ ਫ੍ਰੀ ਪ੍ਰੋਵਾਈਡ ਕਰ ਰਹੇ ਹਾਂ। ਇਹ ਲੜੀਵਾਰ ਲੱਗਦਾ ਰਹਿੰਦਾ ਵਾ। ਅਸੀਂ ਹਰ ਮਹੀਨੇ ਸਲੱਮ ਇਲਾਕਾ ਵਾ, ਕੋਸ਼ਿਸ਼ ਕਰੀਦੀ ਹੈ ਕਿ ਆਪਣੇ ਵੱਲੋਂ ਕੋਈ ਨਾ ਕੋਈ ਇਹੋ ਜਿਹਾ ਪੁੰਨ ਵਾਲਾ ਕੰਮ ਹੋ ਜਾਏ, ਜਿਹਦੇ ਕਰਕੇ ਲੋਕਾਂ ਦੀ ਸੇਵਾ ਹੀ ਕਰ ਸਕੀਏ।
ਸਤਿਕਾਰਯੋਗ ਸਾਡੇ ਸਾਬਕਾ ਕੌਂਸਲਰ ਡਾਕਟਰ ਸੁਭਾਸ਼ ਪੱਪੂ ਜੀ ਵੱਲੋਂ ਜਿਹੜਾ ਇਹ ਵਾਰਡ ਨੰਬਰ 10, ਵਾਰਡ ਨੰਬਰ 11, ਵਾਰਡ number 12 ਦੇ ਜਿਹੜੇ ਵਸਨੀਕ ਏ, ਅੱਜ ਇਹ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਹੈ, ਇਹਦੇ ਵਿੱਚ ਸਾਡੇ ਸਿਫਤੀ ਹਸਪੀਟਲ ਦੇ ਡਾਕਟਰ ਅਜੇਪਾਲ ਸਿੰਘ ਜੀ ਜਿਹੜੇ ਉਚੇਚੇ ਤੌਰ ਤੇ ਅੱਜ ਇੱਥੇ ਆ ਕੇ ਸਾਰੇ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਨੂੰ ਸਾਰਿਆਂ ਨੂੰ ਫ੍ਰੀ ਮੈਡੀਸਨ ਹੈ ਜਿਹੜੀ ਪ੍ਰੋਵਾਈਡ ਕਰਾ ਰਹੇ ਨੇ। ਅਸੀਂ ਦਿਲ ਦੀ ਗਹਿਰਾਈਆਂ ਦੇ ਨਾਲ ਧੰਨਵਾਦ ਕਰਦੇ ਹਾਂ ਆਪਣੇ ਡਾਕਟਰ ਸੁਭਾਸ਼ ਪੱਪੂ ਜੀ ਦਾ, ਜਿਨ੍ਹਾਂ ਦਾ ਹਰ ਦਮ ਜਿਹੜਾ ਧਿਆਨ ਹੈ ਆਪਣੇ ਲੋਕਾਂ 'ਚ, ਵਾਰਡ ਦੇ ਲੋਕਾਂ 'ਚ, ਵਸਨੀਕਾਂ 'ਚ ਰਹਿੰਦਾ ਵੈ। ਕਿਉਂਕਿ ਅਸੀਂ ਕਈ ਵਾਰੀ ਦੇਖਦੇ ਹਾਂ, ਮੈਂ ਵੀ ਇਹਨਾਂ ਨਾਲ ਬੜਾ ਨਜ਼ਦੀਕੀ ਜੁੜਿਆ ਦਾ, ਜਦੋਂ ਵੀ ਮੈਂ ਇਹਨਾਂ ਦੀ ਕਲੀਨਿਕ ਤੇ ਆ ਕੇ ਬੈਠਦਾ ਵਾਂ, ਕਿਸੇ ਵੇਲੇ ਕਿਸੇ, ਵੇਖੋ ਸਾਡਾ ਤੁਹਾਨੂੰ ਦੱਸਿਆ ਡਾਕਟਰ ਸਾਹਿਬ ਨੇ ਸਲੱਮ ਏਰੀਆ ਹੈ, ਕਿਸੇ ਵਕਤ ਕਿਸੇ ਮਰੀਜ਼ ਕੋਲ ਪੈਸੇ ਵੀ ਨਹੀਂ ਹੁੰਦੇ, ਪਰ ਡਾਕਟਰ ਸਾਹਿਬ ਤਦ ਵੀ ਉਹਨਾਂ ਨੂੰ ਦਵਾਈ ਫ੍ਰੀ ਦਿੰਦੇ ਨੇ ਤੇ ਨਾਲ ਦੇ ਨਾਲ ਉਹਨਾਂ ਨੂੰ ਜਿੱਥੋਂ ਤੱਕਨ ਵੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੁੰਦੀ ਏ ਮੈਡੀਸਨ ਦੀ, ਉਹ ਵੀ ਉਹ ਫ੍ਰੀ ਪ੍ਰੋਵਾਈਡ ਕਰਾਉਂਦੇ ਨੇ। ਅਸੀਂ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਡਾਕਟਰ ਸੁਭਾਸ਼ ਪੱਪੂ ਜੀ ਦੀ ਲੰਬੀ ਉਮਰ ਹੋਵੇ, ਤਾਂ ਕਿ ਉਹ ਇਸੇ ਤਰ੍ਹਾਂ ਹੀ ਆਪਣੇ ਵਾਰਡਾਂ 'ਚ, ਆਪਣੇ ਹਲਕੇ 'ਚ ਸੇਵਾ ਕਰਦੇ ਰਹਿਣ।
ਡਾਕਟਰ ਅਜੇਪਾਲ ਸਿੰਘ, ਮੈਂ I am a cardiologist, ਠੀਕ ਹੈ ਜੀ, ਮੈਨੇਜਿੰਗ ਡਾਇਰੈਕਟਰ ਸਿਫਤੀ ਹਸਪੀਟਲ। ਤੇ ਸਾਡੀ ਟੀਮ ਵੱਲੋਂ, ਸਿਫਤੀ ਹਸਪੀਟਲ ਦੀ ਟੀਮ ਵੱਲੋਂ ਅੱਜ ਇੱਥੇ ਦਿਲ ਦੇ ਰੋਗਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਅਸੀਂ ਫ੍ਰੀ ਦਵਾਈਆਂ, ਫ੍ਰੀ ਮੈਡੀਸਨਸ, ਫ੍ਰੀ ਟੈਸਟ ਸਾਰਾ ਕੁਝ ਪ੍ਰੋਵਾਈਡ ਕਰ ਰਹੇ ਹਾਂ। ਤੇ ਠੰਡ ਦੇ ਇਸ ਮੌਸਮ ਵਿੱਚ ਲੋਕਾਂ ਲਈ ਬਸ ਇਹੀ ਹਦਾਇਤ ਹੈ ਕਿ ਜੋ ਹਾਰਟ ਦੇ ਪੇਸ਼ੈਂਟ ਨੇ ਜਾਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਖਾਂਦੇ ਆ, ਪਹਿਲੀ ਗੱਲ ਤਾਂ ਇਹ ਕਿ ਰੈਗੂਲਰ ਚੈੱਕਅਪ ਕਰਾਉਣ। ਦੂਸਰੀ ਗੱਲ ਇਹ ਹੈ ਕਿ ਆਪਣਾ ਠੰਡ ਤੋਂ ਬਚਾਅ ਰੱਖਣ, ਕਿਉਂਕਿ ਠੰਡ ਵਿੱਚ ਜਿਹੜਾ ਬੀਪੀ ਆ ਇਹ ਵੱਧਦਾ ਵਾ ਲੋਕਾਂ ਦਾ ਯੂਜ਼ਲੀ, ਠੀਕ ਹੈ ਨਾ, ਤੇ ਹਾਰਟ ਅਟੈਕ ਜਾਂ ਅਧਰੰਗ ਦਾ ਅਟੈਕ ਆਉਣ ਦਾ ਰਿਸਕ ਵਧ ਜਾਂਦਾ ਵਾ। ਮੋਟੇ ਕੱਪੜੇ ਪਾ ਕੇ ਰੱਖਣ, ਜੋ ਸੈਰ ਆ ਉਹ ਬਿਲਕੁਲ ਬੰਦ ਕਰ ਦੇਣ ਅਗਲੇ ਆਉਣ ਵਾਲੇ 2 ਮਹੀਨਿਆਂ ਲਈ, ਤੇ ਕੋਈ ਬਹੁਤ ਜ਼ਿਆਦਾ ਫਰਾਈਡ ਚੀਜ਼ਾਂ ਜਾਂ ਤੇਲ ਦਾ ਸੇਵਨ ਜਾਂ ਆਇਲ ਜਾਂ ਘਿਓ ਦਾ ਸੇਵਨ ਨਾ ਕਰਨ, ਤੇ ਬਾਕੀ ਆਪਣੇ ਡਾਕਟਰ ਕੋਲੇ ਜਾ ਕੇ ਜਿਹਨਾਂ ਨੂੰ ਦਿਖਾਉਂਦੇ ਆ ਤੇ ਆਪਣਾ ਬੀਪੀ ਵਗੈਰਾ ਦੁਬਾਰਾ ਚੈੱਕ ਕਰਾਉਣ, ਕਿਉਂਕਿ ਅਕਸਰ ਇਹ ਦੇਖਿਆ ਗਿਆ ਕਿ ਜਦੋਂ ਸਰਦੀਆਂ ਆਉਂਦੀਆਂ ਤੇ ਬੀਪੀ ਵੱਧ ਜਾਂਦਾ ਵਾ, ਜੋ ਹਾਰਟ ਦੀਆਂ ਮੁਸ਼ਕਲਾਂ ਉਹਨਾਂ ਮਰੀਜ਼ਾਂ ਨੂੰ ਵੀ ਸਾਹ ਸੂਹ ਚੜ੍ਹਨਾ ਸ਼ੁਰੂ ਹੋ ਜਾਂਦਾ। ਸੋ ਆਪਣੀ ਜਿਹੜੀ ਡੋਜ਼ ਮੋਡੀਫਿਕੇਸ਼ਨ ਆ ਡਰੱਗਸ ਦੀ, ਉਹ ਉਹਨਾਂ ਨੂੰ ਕਰਾਉਣੀ ਜ਼ਰੂਰੀ ਹੈ।